Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੰਕਾਵਾਦੀ ਪ੍ਰਚਾਰਕ ਬੜੇ ਫਖਰ ਨਾਲ ਦਾਅਵਾ ਕਰਦੇ ਹਨ ਕਿ ਰੱਬ ਦੀ ਕਿਰਪਾ ਪੱਛਮੀ ਮੁਲਕਾਂ ਦੇ ਲੋਕਾਂ ਤੇ ਸਿੱਖਾਂ ਤੋਂ ਵੱਧ ਹੈ ਅਤੇ ਇਸ ਦਾ ਸਬੂਤ ਉਹ ਇਹ ਦਿੰਦੇ ਹਨ ਕਿ ਦੇਖੋ, ਇਹਨਾਂ ਮੁਲਕਾਂ ਨੇ ਕਿੰਨੀ ਤਰੱਕੀ ਕਰ ਲਈ ਹੈ, ਜਦ ਕਿ ਸਿੱਖਾਂ ਦਾ ਬੁਰਾ ਹਾਲ ਹੈ। ਇਹਨਾਂ ਕੋਲ ਤਾਂ ਰਾਜ ਭਾਗ ਵੀ ਨਹੀਂ ਹੈ। ਦੂਜੇ ਪਾਸੇ ਪੱਛਮੀ ਮੁਲਕਾਂ ਵਾਲਿਆਂ ਕੋਲ ਕਿੰਨਾ ਗਿਆਨ ਹੈ, ਜਿਸ ਕਾਰਨ ਇਹਨਾਂ ਨੇ ਬਹੁਤ ਤਰੱਕੀ ਕਰ ਲਈ ਹੈ, ਤਾਂ ਤੇ ਇਹ ਬ੍ਰਹਮ ਗਿਆਨੀ ਹੀ ਹਨ। ਇਹ ਸੁਣ ਕੇ ਸੁੰਨ ਰਹਿ ਜਾਈਦਾ ਹੈ ਜਦੋਂ ਉਹ ਕੁਦਰਤ ਭਾਵ ਨੇਚਰ ਦੇ ਕਿਸੇ ਇੱਕ ਸਬਜੈਕਟ ਵਿੱਚ ਕੁਝ ਮਹਾਰਤ ਰੱਖਣ ਵਾਲਿਆਂ ਨੂੰ ਬ੍ਰਹਮ ਗਿਆਨੀ ਤੱਕ ਕਹਿ ਦਿੰਦੇ ਹਨ। ਹੈਰਾਨੀ ਹੁੰਦੀ ਹੈ ਕਿ ਗੁਰਬਾਣੀ ਗਿਆਨ ਦੇ ਲੰਬੜਦਾਰ ਹੋਣ ਦਾ ਦਾਅਵਾ ਕਰਨ ਵਾਲੇ ਇਹ ਲੋਕ ਇੰਨਾ ਵੀ ਨਹੀਂ ਜਾਣਦੇ ਕਿ ਗੁਰਬਾਣੀ ਤਾਂ ਸਾਨੂੰ ਕਹਿੰਦੀ ਹੈ ਕਿ ਲੋਕਨ ਕੀਆਂ ਵਡਿਆਈਆਂ ਬੈਸੰਤਰ ਪਾਗੋਂ, ਜਿਉ ਮਿਲੈ ਪਿਆਰਾ ਆਪਣਾ ਤੇ ਬੋਲ ਕਰਾਗੋਂ। ਗੁਰੂ ਸਾਹਿਬ ਹੁਕਮ ਕਰਦੇ ਹਨ ਕਿ ਦੁਨਿਆਵੀ ਵਡਿਆਈ ਨੂੰ ਅੱਗ ਵਿੱਚ ਸੁੱਟੋ ਅਤੇ ਉਹ ਕੰਮ ਕਰੋ ਜਿਨ੍ਹਾਂ ਨਾਲ ਪਿਆਰਾ ਵਾਹਿਗੁਰੂ ਖੁਸ਼ ਹੁੰਦਾ ਹੈ। ਅਕਸਰ ਜਿਨ੍ਹਾਂ ਕੰਮਾਂ ਨਾਲ ਲੋਕ ਖੁਸ਼ ਹੁੰਦੇ ਹਨ ਜਾਂ ਜਿਨ੍ਹਾਂ ਕੰਮਾਂ ਨਾਲ ਦੁਨਿਆਵੀ ਤਰੱਕੀਆਂ ਮਿਲਦੀਆਂ ਹਨ, ਉਹ ਕੰਮ ਧਾਰਮਿਕ ਕਰਮਾਂ ਨਾਲੋਂ ਉਲਟ ਹੁੰਦੇ ਹਨ। ਇਸੇ ਕਰਕੇ ਹੀ ਗੁਰੂ ਸਾਹਿਬ ਨੇ ਬਹੁਤ ਸੁੰਦਰ ਹੁਕਮ ਦਿੱਤਾ ਹੈ ਕਿ ਭਗਤਾਂ ਤੈ ਸੰਸਾਰੀਆਂ ਜੋੜ ਕਦੇ ਨਾ ਆਇਆ, ਕਰਤਾ ਆਪ ਅਭੁੱਲ ਹੈ ਨਾ ਭੁੱਲੈ ਕਿਸੇ ਦਾ ਭੁਲਾਇਆ। ਹੁਕਮ ਸਪਸ਼ਟ ਹੈ ਕਿ ਭਗਤਾਂ ਤੇ ਸੰਸਾਰੀਆਂ ਦਾ ਕਦੇ ਜੋੜ ਨਹੀਂ ਹੁੰਦਾ, ਭਾਵ ਉਹਨਾਂ ਦੇ ਰਸਤੇ ਅਲੱਗ ਹਨ, ਜਿਸ ਕਾਰਨ ਉਹ ਅਲੱਗ ਤਰ੍ਹਾਂ ਦੇ ਕੰਮ ਕਰਦੇ ਹਨ ਅਤੇ ਅਲੱਗ ਨਿਸ਼ਾਨਿਆਂ ਦੀ ਪੂਰਤੀ ਵਾਸਤੇ ਮੁਸ਼ੱਕਤਾਂ ਕਰਦੇ ਹਨ। ਅਸੀਂ ਇਹ ਨਹੀਂ ਕਹਿੰਦੇ ਕਿ ਪੱਛਮੀ ਮੁਲਕਾਂ ਦਾ ਸਿਸਟਮ ਅੱਛਾ ਨਹੀਂ ਹੈ, ਕਈ ਗੱਲਾਂ ਇੱਥੋਂ ਦੀਆਂ ਬਹੁਤ ਵਧੀਆ ਹਨ। ਅਸੀਂ ਤਾਂ ਖੁਦ ਕਨੇਡਾ ਵਿੱਚ ਰਹਿੰਦੇ ਹਾਂ, ਸਾਡੇ ਬਹੁਤੇ ਗੁਰਸਿੱਖ ਤਾਂ ਪੈਦਾ ਵੀ ਇੱਥੇ ਹੀ ਹੋਏ ਹਨ। ਅਸੀਂ ਇੱਥੋਂ ਦੇ ਕਈ ਸਿਸਟਮਾਂ ਨੂੰ ਬਹੁਤ ਚੰਗਾ ਸਮਝਦੇ ਹਾਂ, ਪਰ ਇਹ ਕਹਿਣਾ ਕਿ ਇਹਨਾਂ ਮੁਲਕਾਂ ਦੇ ਲੋਕਾਂ 'ਤੇ ਰੱਬ ਦੀ ਬਹੁਤੀ ਕਿਰਪਾ ਹੈ ਜਾਂ ਇਹਨਾਂ ਲੋਕਾਂ ਨੇ ਅਖੌਤੀ ਗਿਆਨ ਗੁਰੂ ਨੂੰ ਸਮਝ ਕੇ ਆਪਣੀ ਜ਼ਿੰਦਗੀ ਬਹੁਤ ਸੁਹਾਵਣੀ ਬਣਾ ਲਈ ਹੈ, ਇਹ ਬਿਲਕੁਲ ਹੀ ਗਲਤ ਗੱਲਾਂ ਹਨ। ਰੱਬ ਦੀ ਮਿਹਰ ਦੀ ਕਸੌਟੀ ਕਦੇ ਵੀ ਸੰਸਾਰੀ ਤਰੱਕੀ ਨਹੀਂ ਹੁੰਦੀ, ਬਲਕਿ ਆਤਮਿਕ ਉੱਨਤੀ ਹੁੰਦੀ ਹੈ। ਜੇ ਅਮੀਰ ਹੋਣਾ, ਵੱਡੇ ਰਸੂਖ ਵਾਲੇ ਹੋਣਾ, ਰਾਜ ਭਾਗ ਵਾਲੇ ਹੋਣਾ, ਬਹੁਤ ਘੋੜਿਆਂ ਹਾਥੀਆਂ ਵਾਲੇ ਹੋਣਾ ਜਾਂ ਐਟਮ ਬੰਬਾਂ ਵਾਲੇ ਹੋਣਾ ਜਾਂ ਵਧੀਆ ਸਿਸਟਮਾਂ ਵਾਲੇ ਹੋਣਾ ਕਿਤੇ ਰੱਬ ਦੀ ਮਿਹਰ ਦੀ ਨਿਸ਼ਾਨੀ ਹੁੰਦੀਆਂ, ਤਾਂ ਭਗਤ ਕਬੀਰ ਜੀ ਨੇ ਇਹ ਬਚਨ ਨਹੀਂ ਸੀ ਕਹਿਣੇ। ਕਹੈ ਕਬੀਰ ਮਦਨ ਕੇ ਮਾਤੇ, ਹਿਰਦੈ ਦੇਖ ਵਿਚਾਰੀ, ਤੁਮ ਕਰ ਲਾਖ ਕੋਟ ਅਸ਼ਵਹਸਤੀ, ਹਮ ਕਰ ਏਕ ਮੁਰਾਰੀ। ਭਗਤ ਕਬੀਰ ਜੀ ਨੇ ਕਿਸੇ ਰਾਜਮਾਨੀ ਅਤੇ ਦੌਲਤ ਦਾ ਘਮੰਡ ਕਰਨ ਵਾਲੇ ਨੂੰ ਮੁਖਾਤਬ ਹੋ ਕੇ ਇਹ ਬਚਨ ਕਹੇ ਸਨ ਕਿ ਓਏ ਮਦਨ ਕੇ ਮਾਤੇ, ਭਾਵ ਕਾਮ ਦੇ ਮਾਰੇ ਹੋਏ ਸੰਸਾਰੀ ਬੰਦੇ, ਤੇਰੇ ਘਰ ਭਾਵੇਂ ਲੱਖਾਂ ਕਰੋੜਾਂ ਘੋੜੇ ਅਤੇ ਹਾਥੀ ਹੋਣਗੇ, ਪਰ ਸਾਡੇ ਘਰ ਤਾਂ ਇੱਕ ਮੁਰਾਰੀ ਵਾਹਿਗੁਰੂ ਹੀ ਹੈ। ਇਸੇ ਸ਼ਬਦ ਦੀ ਰਹਾਉ ਦੀ ਪੰਕਤੀ ਵਿੱਚ ਵੀ ਭਗਤ ਜੀ ਇਸ ਰਾਜਮਾਨੀ ਨੂੰ ਕਹਿੰਦੇ ਹਨ। ਹਮਰਾ ਧਨ ਮਾਧੋ ਗੋਬਿੰਦ ਧਰਨੀ ਤਰ, ਇਹ ਸਾਰ ਤਨ ਕਹੀਐ, ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ, ਸੋ ਸੁਖ ਰਾਜ ਨ ਲਹੀਐ। ਰਹਾਉ।
ਭਗਤ ਜੀ ਜਲਾਲ ਵਿੱਚ ਬਚਨ ਕਰਦੇ ਹਨ ਕਿ ਸਾਡਾ ਧਨ ਮਾਧੋ ਗੋਬਿੰਦ ਧਰਨੀ ਧਰ, ਭਾਵ ਧਰਤੀ ਥੰਮਣ ਵਾਲਾ ਵਾਹਿਗੁਰੂ ਹੈ ਅਤੇ ਇਹੋ ਧਨ ਅਸਲੀ ਧਨ ਹੈ। ਜੋ ਸੁਖ ਪ੍ਰਭੂ ਗੋਬਿੰਦ ਦੀ ਭਗਤਮਈ ਸੇਵਾ ਵਿੱਚ ਹੈ, ਉਹ ਸੁਖ ਰਾਜ ਭਾਗ ਵਿੱਚੋਂ ਨਹੀਂ ਮਿਲ ਸਕਦਾ। ਰਾਗ ਸ੍ਰੀ ਰਾਗ ਦੇ ਆਰੰਭ ਵਾਲਾ ਸ਼ਬਦ ਹੀ ਦੁਨੀਆ ਦੀਆਂ ਵਡਿਆਈਆਂ ਨੂੰ ਰਿਜੈਕਟ ਕਰ ਦਿੰਦਾ ਹੈ। ਗੁਰੂ ਸਾਹਿਬ ਨੇ ਦੁਨਿਆਵੀ ਤੌਰ ਤੇ ਚਾਰ ਵਡਿਆਈਆਂ ਦੱਸੀਆਂ ਹਨ, ਜੋ ਹਾਸਲ ਵੀ ਹੋਣ ਤਾਂ ਕੀ ਹੋਇਆ? ਗੁਰੂ ਸਾਹਿਬ ਫਰਮਾਉਂਦੇ ਹਨ ਕਿ ਜੇ ਇਹ ਵਡਿਆਈਆਂ ਪ੍ਰਾਪਤ ਕਰਕੇ ਜਾਂ ਕਰਨ ਲਈ ਧਾਰਮਿਕ ਜੀਵਨ ਦੀ ਬਲੀ ਦੇਣੀ ਪਵੇ ਅਤੇ ਵਾਹਿਗੁਰੂ ਨੂੰ ਵਿਸਾਰਨਾ ਪਵੇ ਤਾਂ ਇਹ ਕਿਸੇ ਕੰਮ ਦੀਆਂ ਨਹੀਂ ਹਨ। ਸੁਣੋ ਜੀ ਇਹ ਸ਼ਬਦ। ਇੱਕ ਓੰਕਾਰ ਸਤਿ ਗੁਰ ਪ੍ਰਸਾਦ। ਰਾਗ ਸ੍ਰੀ ਰਾਗ ਮਹੱਲਾ ਪਹਿਲਾ ਘਰ ਪਹਿਲਾ। ਮੋਤੀ ਤਾਂ ਮੰਦਰ ਊਸਰੈ, ਰਤਨੀ ਤਾਂ ਹੋਹਿ ਜੜਾਉ। ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੈ ਚਾਉ। ਮਤ ਦੇਖ ਭੂਲਾਂ ਵੀਸਰੈ, ਤੇਰਾ ਚਿਤ ਨ ਆਵੈ ਨਾਉ। ਹਰ ਬਿਨ ਜੀਉ ਜਲ ਬਲ ਜਾਉ। ਮੈਂ ਆਪਣਾ ਗੁਰ ਪੂਛ ਦੇਖਿਆ, ਅਵਰ ਨਾਹੀ ਥਾਉ। ਰਹਾਉ। ਧਰਤੀ ਤਾਂ ਹੀਰੇ ਲਾਲ ਜੜਤੀ, ਪਲੰਗ ਲਾਲ ਜੜਾਉ। ਮੋਹਣੀ ਮੁਖ ਮਣੀ ਸੋਹੈ, ਕਰੇ ਰੰਗ ਪਸਾਉ। ਮਤ ਦੇਖ ਭੂਲਾਂ ਵੀਸਰੈ, ਤੇਰਾ ਚਿਤ ਨ ਆਵੇ ਨਾਉ। ਸਿੱਧ ਹੋਵਾਂ ਸਿੱਧ ਲਾਈ, ਰਿੱਧ ਆਖਾਂ ਆਓ। ਗੁਪਤ ਪ੍ਰਗਟ ਹੋਏ ਬੈਸਾਂ, ਲੋਕ ਰਾਖੈ ਭਾਉ। ਮਤ ਦੇਖ ਭੂਲਾਂ ਵੀਸਰੈ, ਤੇਰਾ ਚਿਤ ਨ ਆਵੈ ਨਾਉ। ਸੁਲਤਾਨ ਹੋਵਾਂ ਮੇਲ ਲਸ਼ਕਰ, ਤਖਤ ਰਾਖਾਂ ਪਾਉ। ਹੁਕਮ ਹਾਸਲ ਕਰੀਂ ਬੈਠਾਂ, ਨਾਨਕਾ ਸਭ ਵਾਉ। ਮਤ ਦੇਖ ਭੂਲਾਂ ਵੀਸਰੈ, ਤੇਰਾ ਚਿਤ ਨ ਆਵੈ ਨਾਉ। ਇਸ ਦੀ ਸੰਖੇਪ ਵਿਆਖਿਆ ਹੈ ਕਿ ਜੇ ਵੱਡੇ ਮਹਿਲ ਮੋਤੀਆਂ ਹੀਰਿਆਂ ਨਾਲ ਜੜੇ ਹੋਣ ਅਤੇ ਹੋਰ ਅਜਿਹਾ ਸਾਜੋ ਸਮਾਨ ਹੋਵੇ ਤਾਂ ਗੁਰੂ ਸਾਹਿਬ ਜੀ ਸੰਸਾਰੀ ਵਡਿਆਈ ਨੂੰ ਰਿਜੈਕਟ ਕਰਦੇ ਹੋਏ ਫਰਮਾਉਂਦੇ ਹਨ ਕਿ ਮਤ ਦੇਖ ਭੂਲਾਂ ਵੀਸਰੈ, ਤੇਰਾ ਚਿੱਤ ਨਾ ਆਵੈ ਨਾਉ। ਇਹ ਪੰਕਤੀ ਚਾਰ ਵਾਰ ਸ਼ਬਦ ਵਿੱਚ ਆਈ ਹੈ ਅਤੇ ਹਰੇਕ ਤਰ੍ਹਾਂ ਦੀ ਸੰਸਾਰੀ ਵਡਿਆਈ ਨੂੰ ਰਿਜੈਕਟ ਕਰਨ ਲਈ ਆਈ ਹੈ। ਗੁਰੂ ਜੀ ਕਹਿੰਦੇ, ਸਾਨੂੰ ਇਹ ਵਡਿਆਈ ਨਹੀਂ ਚਾਹੀਦੀ ਕਿਉਂਕਿ ਮਤਾਂ ਕਿਤੇ ਮੈਂ ਭੁੱਲ ਜਾਵਾਂ, ਭਾਵ ਭਰਮ ਜਾਵਾਂ ਅਤੇ ਮੈਨੂੰ ਤੇਰਾ ਨਾਮ ਵਿਸਰ ਜਾਵੇ। ਇਸ ਸ਼ਬਦ ਵਿੱਚ ਸੋਹਣੀ, ਮਨ ਨੂੰ ਮੋਹ ਲੈਣ ਵਾਲੀ ਸੁੰਦਰ ਇਸਤਰੀ ਦੀ ਪ੍ਰਾਪਤੀ ਦੀ ਗੱਲ ਕੀਤੀ ਹੈ, ਜੋ ਕਿ ਹਰ ਸੰਸਾਰੀ ਚਾਹੁੰਦਾ ਹੈ। ਬੇਸ਼ੁਮਾਰ ਦੌਲਤ ਅਤੇ ਰਾਜ ਭਾਗ ਦੀ ਗੱਲ ਵੀ ਕੀਤੀ ਹੈ, ਪਰ ਹਰ ਵਾਰੀ ਗੁਰੂ ਸਾਹਿਬ ਨੇ ਇਹ ਕਹਿ ਕੇ ਇਹ ਵਡਿਆਈਆਂ ਰਿਜੈਕਟ ਕਰ ਦਿੱਤੀਆਂ ਕਿ ਮਤ ਦੇਖ ਭੂਲਾਂ ਵੀਸਰੈ, ਤੇਰਾ ਚਿੱਤ ਨਾ ਆਵੈ ਨਾਉ। ਗੁਰੂ ਨਾਨਕ ਦੇਵ ਜੀ ਦੇ ਸਮੇਂ ਜਦੋਂ ਪਹਿਲਾਂ ਮੁਗਲ ਰਾਜਾ ਬਾਬਰ ਜਦੋਂ ਇੰਡੀਆ ਵਿੱਚ ਆਇਆ ਸੀ ਤਾਂ ਉਦੋਂ ਉਸਨੇ ਕੇਵਲ ਬਾਰਾਂ ਹਜ਼ਾਰ ਫੌਜ ਨਾਲ ਹਿੰਦੁਸਤਾਨ ਫਤਿਹ ਕਰ ਲਿਆ ਸੀ, ਕਿਉਂਕਿ ਉਸ ਪਾਸ ਤੋਪਾਂ ਸਨ ਅਤੇ ਹੋਰ ਮਾਡਰਨ ਹਥਿਆਰ ਸਨ ਅਤੇ ਲੜਾਈ ਦਾ ਤਰੀਕਾ ਸੀ। ਉਸ ਦਾ ਹੋਰ ਸਿਸਟਮ ਵੀ ਬਹੁਤ ਵਧੀਆ ਸੀ। ਪਰ ਗੁਰੂ ਸਾਹਿਬ ਨੇ ਫਿਰ ਵੀ ਬਾਬਰ ਨੂੰ ਜਾਬਰ ਹੀ ਕਿਹਾ। ਇਸ ਦਾ ਕਾਰਨ ਇਹ ਸੀ ਕਿ ਭਾਵੇਂ ਬਾਬਰ ਦੁਨਿਆਵੀ ਤੌਰ 'ਤੇ ਬੜਾ ਗਿਆਨਵਾਨ ਸੀ, ਉਸ ਪਾਸ ਕਈ ਨਵੇਂ ਸਿਸਟਮ ਸੀ, ਪਰ ਉਹ ਭਗਤੀ ਵਿਹੂਣਾ ਸੀ, ਉਸ ਪਾਸ ਨਾਮ ਨਹੀਂ ਸੀ ਅਤੇ ਉਹ ਰੱਬ ਦੇ ਪਿਆਰ ਤੋਂ ਸੱਖਣਾ ਸੀ।
ਪੱਛਮੀ ਦੇਸ਼ਾਂ ਦੀ ਭਗਤੀ ਵਿਹੂਣੀ ਤਰੱਕੀ ਗੁਰੂ ਸਾਹਿਬ ਦੀਆਂ ਨਜ਼ਰਾਂ ਵਿੱਚ ਕਦੇ ਪ੍ਰਵਾਨ ਨਹੀਂ ਹੋ ਸਕਦੀ, ਕਿਉਂਕਿ ਗੁਰੂ ਸਾਹਿਬ ਦੁਨਿਆਵੀ ਵਡਿਆਈਆਂ ਮੁਤਾਬਕ ਇਨਸਾਨ ਨੂੰ ਨਹੀਂ ਪਰਖਦੇ, ਬਲਕਿ ਉਸਦੇ ਚਰਿੱਤਰ ਦੇ ਹਿਸਾਬ ਨਾਲ ਪਰਖਦੇ ਹਨ ਅਤੇ ਉਸਦੀ ਰੂਹਾਨੀ ਲਿਆਕਤ ਕਰਕੇ ਹੀ ਉਸ 'ਤੇ ਮਿਹਰਬਾਨ ਹੋ ਸਕਦੇ ਹਨ। ਇਹ ਦੇਸ਼ ਜਿੱਥੇ ਇੱਕ ਇਸਤਰੀ ਦੇ ਜਿੰਨੇ ਬੱਚੇ ਹੁੰਦੇ ਹਨ, ਉਨੇ ਹੀ ਉਹਨਾਂ ਬੱਚਿਆਂ ਦੇ ਬਾਪ ਹੁੰਦੇ ਹਨ। ਭਾਵੇਂ ਜਿੰਨੀ ਮਰਜ਼ੀ ਸੰਸਾਰੀ ਤਰੱਕੀ ਕਰ ਲੈਣ, ਜਦੋਂ ਤੱਕ ਆਪਣੇ ਅਖਲਾਕੀ ਮਿਆਰ ਨੂੰ ਉੱਚਾ ਨਹੀਂ ਚੁੱਕਦੇ, ਉਦੋਂ ਤੱਕ ਉਹਨਾਂ ਦੀ ਇਹ ਤਰੱਕੀ ਰੱਬ ਦੀਆਂ ਨਜ਼ਰਾਂ ਵਿੱਚ ਕੁਝ ਵੀ ਨਹੀਂ ਹੈ। ਇਹ ਸ਼ੰਕਾਵਾਦੀ ਲੋਕ ਤਾਂ ਵਧੀਆ ਸੰਸਾਰੀ ਸਿਸਟਮ ਦੇਖ ਕੇ ਹੀ ਮੁਤਾਸਰ ਹੋ ਜਾਂਦੇ ਹਨ ਅਤੇ ਇੰਪ੍ਰੈਸ ਹੋ ਕੇ ਕਹਿੰਦੇ ਹਨ ਕਿ ਇਹਨਾਂ 'ਤੇ ਤਾਂ ਵਾਹਿਗੁਰੂ ਦੀ ਬਹੁਤ ਕਿਰਪਾ ਹੈ। ਭਾਈ ਵਿਚਾਰੋ, ਸਿਸਟਮ ਤਾਂ ਕਈ ਗੁਰੂਡੰਮਾਂ ਦੇ ਡੇਰਿਆਂ 'ਤੇ ਵੀ ਬਹੁਤ ਵਧੀਆ ਹੈ। ਸਰਸੇ ਵਾਲੇ ਰਾਮ ਰਹੀਮ ਦੇ ਡੇਰੇ 'ਤੇ ਵੀ ਸਿਸਟਮ ਬਹੁਤ ਵਧੀਆ ਸੀ, ਸਫਾਈ ਆਦਿ ਬਹੁਤ ਸੀ। ਕੀ ਉਸ 'ਤੇ ਰੱਬ ਦੀ ਕਿਰਪਾ ਸੀ? ਰਾਧਾ ਸਵਾਮੀਆਂ ਦਾ ਬਿਆਸ ਵਿਖੇ ਡੇਰਾ ਬਾਬਾ ਜੈਮਲ ਸਿੰਘ ਵੀ ਬਹੁਤ ਵਧੀਆ ਸਿਸਟਮ ਨਾਲ ਚੱਲਦਾ ਹੈ। ਕਈ ਵੱਡੀਆਂ ਕੰਪਨੀਆਂ ਜਿਨ੍ਹਾਂ ਦੇ ਬਜਟ ਕਈ ਮੁਲਕਾਂ ਨਾਲੋਂ ਵੀ ਵੱਡੇ ਹਨ, ਦੇ ਹੈੱਡਕੁਆਟਰਾਂ ਵਿੱਚ ਸਿਸਟਮ ਵੀ ਬਹੁਤ ਵਧੀਆ ਹੈ। ਪਰ ਇਹਨਾਂ ਥਾਵਾਂ 'ਤੇ ਰੱਬ ਦੀ ਕਿਰਪਾ ਨਹੀਂ ਸਮਝੀ ਜਾ ਸਕਦੀ, ਕਿਉਂਕਿ ਇੱਥੇ ਨਾਮ ਨਹੀਂ ਹੈ, ਇੱਥੇ ਗੁਰਮਤਿ ਨਹੀਂ ਹੈ। ਇਸ ਸੰਸਾਰ ਵਿੱਚ ਉਹ ਮਹਾਨ ਹੈ ਜਿਸ ਦੇ ਹਿਰਦੇ ਵਿੱਚ ਅਤੇ ਬੁੱਲ੍ਹਾਂ 'ਤੇ ਅੰਮ੍ਰਿਤ ਨਾਮ ਜਾਂ ਗੁਰਬਾਣੀ ਹੋਵੇ ਅਤੇ ਜਿਸ ਦੇ ਕਰਮ ਅਤੇ ਐਕਸ਼ਨ ਗੁਰਮੁਖਾਂ ਵਾਲੇ ਹੋਣ। ਇਸ ਗੱਲ ਦਾ ਫਰਕ ਨਹੀਂ ਪੈਂਦਾ ਕਿ ਅਜਿਹੇ ਵਿਅਕਤੀ ਕੋਲ ਕਿੰਨਾ ਪੈਸਾ ਹੈ, ਪੜ੍ਹਾਈ ਕਿੰਨੀ ਹੈ, ਨੌਕਰੀ ਕਿਹੜੀ ਹੈ ਜਾਂ ਹੋਰ ਸੰਸਾਰੀ ਵਡਿਆਈਆਂ ਕਿੰਨੀਆਂ ਹਨ। ਇੱਕੋ ਗੱਲ ਹੀ ਲੇਖੇ ਵਿੱਚ ਹੈ, ਉਹ ਹੈ ਨਾਮ ਗੁਰਬਾਣੀ। ਬਹੁਤੀ ਗਿਆਨ ਗਿਆਨ ਦੀ ਰੱਟ ਲਾਉਣ ਵਾਲਿਆਂ ਨੂੰ ਜਰਾ ਆਸਾ ਕੀ ਵਾਰ ਦੀ ਨੌਵੀਂ ਪਾਉੜੀ ਦਾ ਪਹਿਲਾ ਸ਼ਲੋਕ ਪੜ੍ਹ ਲੈਣਾ ਚਾਹੀਦਾ ਹੈ, ਜੋ ਕਿ ਇਸ ਪ੍ਰਕਾਰ ਹੈ। ਸ਼ਲੋਕ ਮਹੱਲਾ ਪਹਿਲਾ। ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਥ, ਪੜ੍ਹ ਪੜ੍ਹ ਬੇੜੀ ਪਾਈਐ, ਪੜ੍ਹ ਪੜ੍ਹ ਗੱਡੀਐ ਖਾਤ। ਪੜੀਐ ਜੇਤੇ ਬਰਸ ਬਰਸ, ਪੜੀਐ ਜੇਤੇ ਮਾਸ, ਪੜੀਐ ਜੇਤੀ ਆਰਜਾ, ਪੜੀਐ ਜੇਤੇ ਸਾਸ। ਨਾਨਕ ਲੇਖੈ ਇੱਕ ਗੱਲ, ਹੋਰ ਹਉਮੈ ਝਖਣਾ ਝਾਖ। ਕਿਤਾਬਾਂ ਪੜ੍ਹ ਕੇ ਜਿੰਨਾ ਗਿਆਨ ਲੈਣ ਦੀ ਇਸ ਸ਼ਲੋਕ ਵਿੱਚ ਗੱਲ ਕੀਤੀ ਹੈ, ਓਨਾ ਗਿਆਨ ਤਾਂ ਸ਼ੰਕਾਵਾਦੀ ਪ੍ਰਚਾਰਕ ਸੁਪਨੇ ਵਿੱਚ ਵੀ ਨਹੀਂ ਪੜ੍ਹ ਸਕਦੇ ਅਤੇ ਜਾਣ ਸਕਦੇ। ਇਹ ਪ੍ਰਚਾਰਕ ਤਾਂ ਚਾਰ ਕਿਤਾਬਾਂ, ਉਹ ਵੀ ਚੁੰਚ ਗਿਆਨੀਆਂ ਦੀਆਂ ਪੜ੍ਹ ਕੇ ਆਪਣੇ ਆਪ ਨੂੰ ਗਿਆਨੀ ਸਮਝ ਕੇ ਇਹ ਉਪਦੇਸ਼ ਕਰਨ ਲੱਗ ਪਏ ਹਨ ਕਿ ਗਿਆਨ ਹੀ ਸਭ ਕੁਝ ਹੈ। ਦੱਸੋ, ਇਸ ਸ਼ਲੋਕ ਵਿੱਚ ਗੁਰੂ ਸਾਹਿਬ ਜੀ ਅਖੀਰ ਵਿੱਚ ਕੀ ਕਹਿ ਰਹੇ ਹਨ? ਦੁਬਾਰਾ ਸੁਣੋ ਇਹ ਪੰਕਤੀ। ਨਾਨਕ ਲੇਖੈ ਇੱਕ ਗੱਲ, ਹੋਰ ਹਉਮੈ ਝਖਣਾ ਝਾਖ। ਇੱਕ ਬੰਦਗੀ ਦੀ ਗੱਲ, ਇੱਕ ਸੱਚੇ ਨਾਮ ਦੀ ਗੱਲ ਹੀ ਲੇਖੇ ਹੈ। ਇਹ ਜੜ ਵਸਤੂ ਜਿਸ ਨੂੰ ਕੁਦਰਤ ਕਹਿੰਦੇ ਹਨ ਦਾ ਫੋਕਾ ਗਿਆਨ ਕਿਸੇ ਕੰਮ ਨਹੀਂ ਆਉਣਾ। ਜਦ ਕੁਦਰਤ ਹੀ ਝੂਠੀ ਹੈ, ਭਾਵ ਰੋਜ਼ ਬਦਲਦੀ ਹੈ ਅਤੇ ਇੱਕ ਦਿਨ ਮੂਲੋਂ ਹੀ ਵਿਣਸ ਜਾਣੀ ਹੈ, ਫਿਰ ਇਸ ਦਾ ਗਿਆਨ ਕਿੰਨਾ ਕੁ ਉੱਤਮ ਹੋ ਸਕਦਾ ਹੈ? ਜਿਸ ਗਿਆਨ ਦੀ ਗੱਲ ਗੁਰੂ ਸਾਹਿਬ ਨੇ ਬਾਣੀ ਵਿੱਚ ਕੀਤੀ ਹੈ, ਉਹ ਭਜਨ ਬੰਦਗੀ ਕਰਕੇ, ਨਾਮ ਜਪ ਕੇ ਅਨੁਭਵੀ ਗਿਆਨ ਦੀ ਗੱਲ ਹੈ, ਜੋ ਕਿਸੇ ਵਿਰਲੇ ਅਭਿਆਸੀ ਗੁਰਮੁਖ ਜਨ ਦੇ ਹਿੱਸੇ ਆਉਂਦਾ ਹੈ। ਜੋ ਇੱਥੇ ਪੱਛਮੀ ਮੁਲਕਾਂ ਵਿੱਚ ਆਮ ਪੱਧਰ 'ਤੇ ਕਰਪਸ਼ਨ ਘੱਟ ਹੈ ਅਤੇ ਕਾਨੂੰਨ ਵਿਵਸਥਾ ਵੀ ਵਧੀਆ ਹੈ, ਇਹ ਉੱਤਮ ਗੱਲ ਹੈ। ਹੋਰ ਸਾਡੇ ਕਨੇਡਾ ਵਿੱਚ ਪੜ੍ਹਾਈ ਅਤੇ ਮੈਡੀਕਲ ਦਾ ਇੰਤਜ਼ਾਮ ਵੀ ਬਹੁਤ ਵਧੀਆ ਹੈ, ਇਹ ਚੰਗੀਆਂ ਗੱਲਾਂ ਹਨ। ਪਰ ਹੋਰ ਬਹੁਤ ਜੋ ਕੁਝ ਹੋ ਰਿਹਾ ਹੈ ਜਾਂ ਪਿਛਲੇ ਸੌ ਸਾਲਾਂ ਤੋਂ ਹੋ ਰਿਹਾ ਹੈ, ਉਹ ਤਾਂ ਬਹੁਤ ਹੀ ਗਲਤ ਗੱਲ ਹੈ। ਸੰਸਾਰੀ ਦੌਲਤ ਲਈ, ਝੂਠੇ ਅਭਿਮਾਨ ਲਈ ਇਹਨਾਂ ਪੱਛਮੀ ਦੇਸ਼ਾਂ ਨੇ ਦੋ ਵਿਸ਼ਵ ਜੰਗਾਂ ਕੀਤੀਆਂ ਸਨ, ਜਿਨ੍ਹਾਂ ਵਿੱਚ ਹਜ਼ਾਰਾਂ ਲੱਖਾਂ ਲੋਕ ਨਹੀਂ ਬਲਕਿ ਕਰੋੜਾਂ ਲੋਕ ਮਾਰੇ ਗਏ ਸਨ। ਹੁਣ ਤੱਕ ਦੇਖ ਲਓ, ਇਹ ਪੱਛਮੀ ਮੁਲਕ ਕਿਵੇਂ ਹੋਰ ਦੇਸ਼ਾਂ ਨੂੰ ਪਰਾਜਿਤ ਕਰਕੇ ਉੱਥੇ ਲੜਾਈ ਕਰ ਰਹੇ ਹਨ।
ਵੱਡੇ ਪੱਛਮੀ ਦੇਸ਼ਾਂ ਦਾ ਪਿਛਲੇ ਚਾਲੀ ਸਾਲ ਦਾ ਇਤਿਹਾਸ ਪੜ੍ਹ ਲਓ ਤਾਂ ਤੁਸੀਂ ਜਾਣ ਲਵੋਗੇ ਕਿ ਕਿੰਨੇ ਕਰੋੜ ਲੋਕ ਇਹਨਾਂ ਨੇ ਜੰਗਾਂ ਵਿੱਚ ਮਾਰ ਦਿੱਤੇ ਹਨ। ਵਿਸ਼ਵ ਯੁੱਧਾਂ ਤੋਂ ਬਾਅਦ ਕੋਰੀਅਨ ਵਾਰ, ਵੀਅਤਨਾਮ ਵਾਰ, ਰੂਸ ਵੱਲੋਂ ਉੱਨੀ ਸੌ ਉਣਾਸੀ ਵਿੱਚ ਅਫਗਾਨਿਸਤਾਨ ਤੋਂ ਲੈ ਕੇ ਅੱਜ ਤੱਕ ਪਤਾ ਨਹੀਂ ਕਿੰਨੇ ਕਰੋੜ ਲੋਕ ਮਰੇ ਹਨ, ਕਿੰਨੇ ਅਰਬ ਲੋਕ ਜ਼ਖਮੀ ਜਾਂ ਬੇਘਰ ਹੋਏ ਹਨ। ਹੋਰ ਤਰੱਕੀ ਇਹਨਾਂ ਨੇ ਇਹ ਕੀਤੀ ਹੈ ਕਿ ਆਪਣੇ ਸਰੀਰਾਂ ਨੂੰ ਸੋਹਣੇ ਤਰੀਕੇ ਨਾਲ ਢੱਕਣ ਵਾਲੀਆਂ ਔਰਤਾਂ ਨੂੰ ਇਹਨਾਂ ਨੇ ਨੰਗੀਆਂ ਕਰ ਦਿੱਤਾ ਹੈ। ਹਰ ਪਾਸੇ ਕਾਮ ਦੀ ਪ੍ਰਧਾਨਤਾ ਹੈ। ਸਾਰੀ ਉਮਰ ਇੱਕ ਜੀਵਨ ਸਾਥੀ ਨਾਲ ਉਮਰ ਗੁਜ਼ਾਰ ਦੇਣ ਵਾਲੇ ਇਹ ਪੱਛਮੀ ਲੋਕ ਪਿਛਲੇ ਸੌ ਸਾਲਾਂ ਵਿੱਚ ਇੰਨੀ ਤਰੱਕੀ ਕਰ ਗਏ ਹਨ ਕਿ ਹੁਣ ਵਿਆਹ ਤੋਂ ਬਿਨਾਂ ਹੀ ਦਰਜਨਾਂ ਲੋਕਾਂ ਨਾਲ ਕਾਮੁਕ ਸੰਬੰਧ ਬਣਾ ਲੈਣੇ ਇਹਨਾਂ ਵਾਸਤੇ ਆਮ ਗੱਲ ਹੈ। ਨਸ਼ੇ, ਡਰੱਗਸ ਇੱਥੇ ਵੀ ਘੱਟ ਨਹੀਂ ਹਨ। ਹੁਣ ਇਹਨਾਂ ਪੱਛਮੀ ਦੇਸ਼ਾਂ ਕਰਕੇ ਹੀ ਕਾਮ ਦਾ ਜ਼ੋਰ ਹਿੰਦੁਸਤਾਨ ਵਿੱਚ ਵੀ ਵੱਧ ਗਿਆ ਹੈ। ਖੁਦਾ ਖੈਰ ਕਰੇ। ਅਸੀਂ ਇਹ ਨਹੀਂ ਕਹਿੰਦੇ ਕਿ ਅੱਜ ਕੱਲ੍ਹ ਦੇ Sikh ਬਹੁਤ ਦੁੱਧ ਧੋਤੇ ਹਨ, ਪਰ ਉਹਨਾਂ ਦੀਆਂ ਬੁਰਾਈਆਂ ਇਸ ਕਰਕੇ ਹਨ ਕਿਉਂਕਿ ਉਹ ਸਹੀ Sikh ਨਹੀਂ ਹਨ, ਇਸ ਕਰਕੇ ਨਹੀਂ ਕਿ ਉਹ ਗੋਰਿਆਂ ਵਾਂਗ ਮਟੀਰੀਅਲਿਸਟਿਕ ਨਹੀਂ ਹਨ। ਉੱਤਮ ਗੱਲ ਤਾਂ ਇਹ ਹੈ ਕਿ ਪੰਜਾਬ ਵਿੱਚ ਗੋਰਿਆਂ ਵਾਲੇ ਜੋ ਚੰਗੇ ਸਿਸਟਮ ਹਨ ਉਹ ਅਪਣਾਏ ਜਾਣ, ਪਰ ਨਾਮ ਬਾਣੀ ਦਾ ਪੱਲਾ ਕਦੇ ਨਹੀਂ ਛੱਡਣਾ ਚਾਹੀਦਾ। ਖਾਲਸਾਈ ਰਹਿਤ ਬਹਿਤ ਵਿੱਚ ਪਰਿਪੱਕਤਾ ਕਦੇ ਨਹੀਂ ਤਜਣੀ ਚਾਹੀਦੀ। ਜੇ ਕੋਈ ਦੁਨਿਆਵੀ ਸਿਸਟਮ ਅਪਣਾਉਣ ਨਾਲ ਸਿੱਖਾਂ ਦੀ ਧਾਰਮਿਕ ਜ਼ਿੰਦਗੀ ਨੂੰ ਬੜਾਵਾ ਮਿਲਦਾ ਹੈ ਤਾਂ ਉਹ ਸਿਸਟਮ ਅਪਣਾ ਲੈਣਾ ਚਾਹੀਦਾ ਹੈ, ਪਰ ਇਹ ਕਹਿਣਾ ਮੂਲੋਂ ਹੀ ਗਲਤ ਹੈ ਕਿ ਪੱਛਮੀ ਦੇਸ਼ਾਂ ਦੀ ਦੁਨਿਆਵੀ ਤਰੱਕੀ ਇਸ ਗੱਲ ਦਾ ਸੂਚਕ ਹੈ ਕਿ ਉਹਨਾਂ 'ਤੇ ਪਰਮੇਸ਼ਰ ਦੀ ਬਹੁਤ ਕਿਰਪਾ ਹੈ ਜਾਂ ਉਹ ਅਖੌਤੀ ਗਿਆਨ ਹਾਸਲ ਕਰਕੇ ਬੜੇ ਗੁਰਮੁਖ ਬਣ ਗਏ ਹਨ। ਮੂਰਖ ਹੀ ਇਹ ਕਹਿ ਸਕਦਾ ਹੈ ਕਿ ਝੂਠੀ ਦੁਨੀਆ ਦਾ ਝੂਠਾ ਗਿਆਨ ਤਰੱਕੀ ਦਾ ਜਾਂ ਵਿਕਾਸ ਦਾ ਸੂਚਕ ਹੈ। ਗੁਰੂ ਸਾਹਿਬ ਸੁਮੱਤ ਬਖਸ਼ਣ, ਗੁਰੂ ਸਾਹਿਬ ਜੀ ਕਿਰਪਾ ਕਰਨ, ਖਾਲਸਾ ਪੰਥ ਦੀ ਚੜ੍ਹਦੀ ਕਲਾ ਉਸੇ ਤਰੀਕੇ ਨਾਲ ਹੋਵੇ ਜਿਵੇਂ ਗੁਰੂ ਸਾਹਿਬਾਨ ਦੇ ਸਮੇਂ ਸੀ ਅਤੇ ਜਿਵੇਂ ਉਸ ਵੇਲੇ ਸੀ ਜਦੋਂ Sikh ਜੰਗਲਾਂ ਵਿੱਚ ਰਹਿੰਦੇ ਹੋਏ ਆਪਣੇ ਧਰਮ ਦੀ ਰਾਖੀ ਲਈ ਜੂਝ ਰਹੇ ਸੀ। ਸਿੱਖਾਂ ਦਾ ਸਭ ਤੋਂ ਉੱਤਮ ਸਮਾਂ ਅਤੇ ਚੜ੍ਹਦੀ ਕਲਾ ਵਾਲਾ ਸਮਾਂ ਵੀ ਉਹ ਹੈ ਜਦੋਂ ਸਿੱਖਾਂ ਨੇ ਧਰਮ ਦੀ ਖਾਤਰ ਬੰਦ-ਬੰਦ ਕਟਵਾਏ ਸੀ, ਬੱਚਿਆਂ ਦੇ ਟੁਕੜੇ ਕਰਵਾ ਕੇ ਗਲਾਂ ਵਿੱਚ ਹਾਰ ਪਵਾਏ ਸੀ, ਖੋਪੜ ਲੁਹਾਏ ਸੀ, ਪਰ ਧਰਮ ਨਹੀਂ ਸੀ ਛੱਡਿਆ। ਉਸ ਸਮੇਂ ਸਿੱਖਾਂ ਕੋਲ ਬਹੁਤ ਦੁਨਿਆਵੀ ਗਿਆਨ ਅਤੇ ਪੜ੍ਹਾਈ ਵੀ ਨਹੀਂ ਸੀ, ਪਰ ਚੜ੍ਹਦੀ ਕਲਾ ਬੇਅੰਤ ਸੀ। ਸੋ ਭਾਈ, ਸਿੱਖਾਂ ਦੀ ਚੜ੍ਹਦੀ ਕਲਾ ਨਾਮ ਬਾਣੀ ਰਾਹੀਂ ਬੰਦਗੀ ਨਾਲ ਹੋਣੀ ਹੈ, ਗੋਰਿਆਂ ਦੀ ਰੀਸ ਕਰਨ ਨਾਲ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।